ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਹਾਜ਼ਰ ਹਾਂ ਇੱਕ ਵਾਰ ਫਿਰ ਨਵੀਆਂ ਬੁਝਾਰਤਾਂ ਲੈ ਕੇ। ਪਿਛਲੀ ਵੀਡੀਓ ਵਿੱਚ ਜੋ ਬੁਝਾਰਤ ਪੁੱਛੀ ਸੀ, ਦੁੱਖ ਸੁੱਖ ਦਾ ਮੈਂ ਜੀਵਨ ਸਾਥੀ, ਹਰਦਮ ਸਾਥ ਨਿਭਾਉਂਦਾ ਹਾਂ, ਇੱਕ ਪਲ ਵੀ ਮੈਂ ਜੁਦਾ ਨਾ ਹੋਵਾਂ, ਵੱਡਾ ਛੋਟਾ ਬਣ ਜਾਂਦਾ ਹਾਂ। ਦੋਸਤੋ, ਇਸ ਬੁਝਾਰਤ ਦਾ ਸਹੀ ਜਵਾਬ ਸੀ ਪਰਛਾਵਾਂ, ਜੋ ਹਮੇਸ਼ਾ ਨਾਲ ਰਹਿੰਦਾ ਹੈ। ਪਹਿਲੀ ਬੁਝਾਰਤ, ਇੱਕ ਰਜਾਈ ਬਾਰਾਂ ਭਾਈ। ਇੱਕ ਵਾਰੀ ਫਿਰ ਸੁਣੋ ਦੋਸਤੋ, ਇੱਕ ਰਜਾਈ ਬਾਰਾਂ ਭਾਈ। ਦੱਸੋ ਦੱਸੋ ਦੋਸਤੋ, ਇਸ ਦਾ ਸਹੀ ਜਵਾਬ ਕੀ ਹੈ? ਦੋਸਤੋ, ਇਸ ਦਾ ਸਹੀ ਜਵਾਬ ਹੈ ਸੰਤਰਾ। ਅਗਲੀ ਬੁਝਾਰਤ, ਚਲਦਾ ਚਲਦਾ ਮੁਸਾਫਿਰ ਰੁਕ ਗਿਆ, ਲਈ ਛੁਰੀ ਵੱਢੀ ਗਰਦਨ, ਫਿਰ ਚੱਲਣ ਲੱਗ ਪਿਆ। ਇੱਕ ਵਾਰੀ ਫਿਰ ਸੁਣੋ ਦੋਸਤੋ, ਚਲਦਾ ਚਲਦਾ ਮੁਸਾਫਿਰ ਰੁਕ ਗਿਆ, ਲਈ ਛੁਰੀ ਵੱਢੀ ਗਰਦਨ, ਫਿਰ ਚੱਲਣ ਲੱਗ ਪਿਆ। ਦੱਸੋ ਦੱਸੋ ਦੋਸਤੋ, ਇਸ ਦਾ ਸਹੀ ਜਵਾਬ ਕੀ ਹੈ ਜੀ? ਦੋਸਤੋ, ਇਸ ਦਾ ਸਹੀ ਜਵਾਬ ਹੈ ਜੀ ਪੈਨਸਿਲ। ਅਗਲੀ ਬੁਝਾਰਤ, ਤੁਰਦਾ ਲੱਕ ਮਰੋੜ ਕੇ, ਘਰੋਂ ਕੱਢੀਦਾ ਹੱਥ ਜੋੜ ਕੇ। ਇੱਕ ਵਾਰੀ ਫਿਰ ਸੁਣੋ ਦੋਸਤੋ, ਤੁਰਦਾ ਲੱਕ ਮਰੋੜ ਕੇ, ਘਰੋਂ ਕੱਢੀਦਾ ਹੱਥ ਜੋੜ ਕੇ। ਦੋਸਤੋ, ਬਹੁਤ ਹੀ ਆਸਾਨ ਬੁਝਾਰਤ ਹੈ। ਦੱਸੋ ਦੱਸੋ ਇਸ ਦਾ ਸਹੀ ਜਵਾਬ ਕੀ ਹੈ? ਜਿਸ ਜਿਸ ਨੂੰ ਪਤਾ ਉਹ ਕਮੈਂਟ ਬਾਕਸ ਵਿੱਚ ਜ਼ਰੂਰ ਕਮੈਂਟ ਕਰਨਾ। ਦੋਸਤੋ, ਇਸ ਦਾ ਸਹੀ ਜਵਾਬ ਹੈ ਜੀ ਸੱਪ। ਅਗਲੀ ਬੁਝਾਰਤ, ਡਿੰਗ ਬੜਿੰਗ ਲੱਕੜੀ, ਕਲਕੱਤਿਓਂ ਤੁਰੀ ਪਿਸ਼ਾਵਰ ਅੱਪੜੀ। ਇੱਕ ਵਾਰੀ ਫਿਰ ਸੁਣੋ ਦੋਸਤੋ, ਡਿੰਗ ਬੜਿੰਗ ਲੱਕੜੀ, ਕਲਕੱਤਿਓਂ ਤੁਰੀ ਪਿਸ਼ਾਵਰ ਅੱਪੜੀ। ਦੋਸਤੋ, ਇਸ ਦਾ ਸਹੀ ਜਵਾਬ ਹੈ ਜੀ ਸੜਕ, ਜੋ ਕਿਤੋਂ ਤੁਰਦੀ ਤੇ ਕਿਤੇ ਪਹੁੰਚ ਜਾਂਦੀ ਹੈ। ਅਗਲੀ ਬੁਝਾਰਤ, ਨਿੱਕੀ ਜਿਹੀ ਕੌਲੀ ਲਾਹੌਰ ਜਾ ਕੇ ਬੋਲੀ। ਦੋਸਤੋ, ਇੱਕ ਵਾਰੀ ਫਿਰ ਸੁਣੋ, ਬਹੁਤ ਹੀ ਮਸ਼ਹੂਰ ਬੁਝਾਰਤ ਹੈ। ਨਿੱਕੀ ਜਿਹੀ ਕੌਲੀ ਲਾਹੌਰ ਜਾ ਕੇ ਬੋਲੀ। ਦੋਸਤੋ, ਇਸ ਦਾ ਸਹੀ ਜਵਾਬ ਹੈ ਜੀ ਟੈਲੀਫੋਨ। ਅਗਲੀ ਬੁਝਾਰਤ, ਢਿੱਡ ਵਿੱਚੋਂ ਕੱਢੀ ਤੇ ਵੱਖੀ ਵਿੱਚ ਮਾਰੀ। ਇੱਕ ਵਾਰੀ ਫਿਰ ਸੁਣੋ ਦੋਸਤੋ, ਢਿੱਡ ਵਿੱਚੋਂ ਕੱਢੀ ਤੇ ਵੱਖੀ ਵਿੱਚ ਮਾਰੀ। ਦੱਸੋ ਦੱਸੋ ਦੋਸਤੋ, ਇਸ ਦਾ ਸਹੀ ਜਵਾਬ ਕੀ ਹੈ ਜੀ?
ਦੋਸਤੋ, ਇਸ ਦਾ ਸਹੀ ਜਵਾਬ ਹੈ ਜੀ ਮਾਚਸ ਦੀ ਤੀਲੀ। ਅਗਲੀ ਬੁਝਾਰਤ, ਇੱਕ ਸੀ ਸਿਪਾਹੀ, ਉਹਦੀ ਖਿੱਚ ਕੇ ਨਿੱਕਰ ਲਾਹੀ। ਇੱਕ ਵਾਰੀ ਫਿਰ ਸੁਣੋ ਦੋਸਤੋ, ਇੱਕ ਸੀ ਸਿਪਾਹੀ, ਉਹਦੀ ਖਿੱਚ ਕੇ ਨਿੱਕਰ ਲਾਹੀ। ਇਹ ਬੁਝਾਰਤ ਤਾਂ ਤਕਰੀਬਨ ਸਾਰਿਆਂ ਨੇ ਸੁਣੀ ਹੋਣੀ ਹੈ। ਦੱਸੋ ਦੱਸੋ ਦੋਸਤੋ, ਇਸ ਦਾ ਸਹੀ ਜਵਾਬ। ਦੋਸਤੋ, ਇਸ ਦਾ ਸਹੀ ਜਵਾਬ ਹੈ ਜੀ ਕੇਲਾ। ਅਗਲੀ ਬੁਝਾਰਤ, ਚੌਦਾਂ ਕੁੰਟਾਂ ਚੌਦਾਂ ਚੁਬਾਰੇ, ਉੱਤੇ ਖੇਡਣ ਦੋ ਵਣਜਾਰੇ, ਮੌਤ ਕੋਲੋਂ ਹੀ ਮਰਦੇ ਨਹੀਂ, ਕਿਸੇ ਕੋਲੋਂ ਹੀ ਡਰਦੇ ਨਹੀਂ। ਦੋਸਤੋ, ਇੱਕ ਵਾਰੀ ਫਿਰ ਸੁਣੋ, ਚੌਦਾਂ ਕੁੰਟਾਂ ਚੌਦਾਂ ਚੁਬਾਰੇ, ਉੱਤੇ ਖੇਡਣ ਦੋ ਵਣਜਾਰੇ, ਮੌਤ ਕੋਲੋਂ ਹੀ ਮਰਦੇ ਨਹੀਂ, ਕਿਸੇ ਕੋਲੋਂ ਹੀ ਡਰਦੇ ਨਹੀਂ। ਦੋਸਤੋ, ਇਸ ਦਾ ਸਹੀ ਜਵਾਬ ਹੈ ਜੀ ਚੰਨ ਅਤੇ ਸੂਰਜ। ਅਗਲੀ ਬੁਝਾਰਤ, ਤੁਰਦੀ ਹਾਂ ਪਰ ਪੈਰ ਨਹੀਂ, ਦੇਵਾਂ ਸਭ ਨੂੰ ਜਾਨ, ਦੋ ਲਫ਼ਜ਼ਾਂ ਦੀ ਚੀਜ਼ ਹਾਂ, ਬੁੱਝੋ ਮੇਰਾ ਨਾਮ। ਦੱਸੋ ਦੱਸੋ ਦੋਸਤੋ, ਇਸ ਬੁਝਾਰਤ ਦਾ ਕੀ ਜਵਾਬ ਹੈ ਜੀ? ਇੱਕ ਵਾਰੀ ਫਿਰ ਸੁਣੋ, ਤੁਰਦੀ ਹਾਂ ਪਰ ਪੈਰ ਨਹੀਂ, ਦੇਵਾਂ ਸਭ ਨੂੰ ਜਾਨ, ਦੋ ਲਫ਼ਜ਼ਾਂ ਦੀ ਚੀਜ਼ ਹਾਂ, ਬੁੱਝੋ ਮੇਰਾ ਨਾਮ। ਦੋਸਤੋ, ਇਸ ਦਾ ਸਹੀ ਜਵਾਬ ਹੈ ਜੀ ਹਵਾ। ਅਗਲੀ ਬੁਝਾਰਤ, ਆਰ ਟਾਂਗਾ ਧਰਤ ਪਟਾਂਗਾ, ਛੇ ਅੱਖਾਂ ਦਸ ਟੰਗਾਂ। ਇੱਕ ਵਾਰੀ ਫਿਰ ਸੁਣੋ, ਆਰ ਟਾਂਗਾ ਧਰਤ ਪਟਾਂਗਾ, ਛੇ ਅੱਖਾਂ ਦਸ ਟੰਗਾਂ। ਇਹ ਥੋੜ੍ਹੀ ਜਿਹੀ ਮੁਸ਼ਕਿਲ ਲੱਗਦੀ ਹੈ। ਦੋਸਤੋ, ਇਸ ਦਾ ਸਹੀ ਜਵਾਬ ਹੈ ਜੀ ਹਲ ਵਾਹੁੰਦਾ ਹਾਲੀ। ਥੋੜ੍ਹੀ ਜਿਹੀ ਮੁਸ਼ਕਿਲ ਬੁਝਾਰਤ ਹੈ, ਤਕਰੀਬਨ ਬਹੁਤ ਹੀ ਘੱਟ ਲੋਕਾਂ ਨੇ ਸੁਣੀ ਹੋਣੀ ਹੈ। ਚਲੋ ਵਧਦੇ ਹਾਂ ਦੋਸਤੋ ਅਗਲੀ ਬੁਝਾਰਤ ਵੱਲ। ਇੱਕ ਸਿੰਗੀ ਗਾਂ ਸਾਰੇ ਟੱਬਰ ਦੀ ਮਾਂ। ਇੱਕ ਵਾਰੀ ਫਿਰ ਸੁਣੋ ਦੋਸਤੋ, ਇੱਕ ਸਿੰਗੀ ਗਾਂ ਸਾਰੇ ਟੱਬਰ ਦੀ ਮਾਂ। ਦੋਸਤੋ, ਤੁਸੀਂ ਇਸ ਬੁਝਾਰਤ ਦਾ ਜਵਾਬ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ ਜੀ। ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਬਹੁਤ ਹੀ ਜ਼ਿਆਦਾ ਪਸੰਦ ਆਈ ਹੋਵੇਗੀ। ਜਿਸ ਜਿਸ ਨੂੰ ਬੁਝਾਰਤਾਂ ਸੁਣਨਾ ਪਸੰਦ ਹੈ ਤੇ ਸਾਡੀਆਂ ਵੀਡੀਓ ਪਸੰਦ ਆਉਂਦੀਆਂ ਹਨ, ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਅਤੇ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ।